ਵਾਹਗੁਰੂ ਜੀ ਕਾ ਖਾਲਸਾ, ਵਾਹਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉੱਧਾਰ ਕਰਦੇ ਹੋਏ ਇੱਕ ਜੰਗਲ ਵਿੱਚ ਜਾ ਪਹੁੰਚੇ ਅਤੇ ਚੰਗੀ ਜਗ੍ਹਾ ਵੇਖ ਕੇ ਆਪਣਾ ਆਸਣ ਜਮਾ ਲਿਆ। ਉਸ ਤੋਂ ਬਾਅਦ ਗੁਰੂ ਜੀ ਭਾਈ ਮਰਦਾਨੇ ਜੀ ਨੂੰ ਕਹਿਣ ਲੱਗੇ, ਮਰਦਾਨਿਆ ਰਬਾਬ ਛੇੜ। ਤਦ ਭਾਈ ਮਰਦਾਨਾ ਜੀ ਰਬਾਬ ਵਜਾਉਂਦਾ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਮਾਧੀ ਲੱਗ ਜਾਂਦੀ ਹੈ। ਕਹਿੰਦੇ ਹਨ, ਨਾਲ ਹੀ ਇੱਕ ਜ਼ਿਮੀਂਦਾਰ ਦੇ ਖੇਤ ਹਨ, ਉੱਥੇ ਇੱਕ ਸੇਵਾਦਾਰ ਹਲ ਵਾਹ ਰਿਹਾ ਸੀ। ਉਸ ਜ਼ਿਮੀਂਦਾਰ, ਜਿਹਦਾ ਇਤਿਹਾਸ ਵਿੱਚ ਨਾਮ ਭਾਈ ਦੋਧਾ ਆਉਂਦਾ ਹੈ, ਉਹਦੇ ਘਰ ਵਾਲੀ ਆਈ ਤੇ ਉਹਨੇ ਆਪਣੇ ਘਰ ਵਾਲੇ ਨੂੰ ਭੋਜਨ ਛਕਾਇਆ। ਜਦੋਂ ਪ੍ਰਸ਼ਾਦਾ ਛਕਾ ਕੇ ਵਾਪਸ ਮੁੜਨ ਲੱਗੀ ਤਾਂ ਉਹਦੇ ਕੰਨਾਂ ਵਿੱਚ ਰਬਾਬ ਦੀ ਆਵਾਜ਼ ਪੈ ਗਈ। ਤਾਂ ਉਹਨੇ ਸੋਚਿਆ ਕਿ ਇੰਨੀ ਸੋਹਣੀ ਆਵਾਜ਼, ਇੰਨਾ ਸੋਹਣਾ ਰਾਗ ਕੌਣ ਵਜਾ ਰਿਹਾ ਹੈ, ਕਿੱਥੇ ਵੱਜਦਾ ਹੈ। ਉਹਨੇ ਵੇਖਿਆ ਜੰਗਲ ਵਿੱਚੋਂ ਆਵਾਜ਼ ਆ ਰਹੀ ਹੈ ਅਤੇ ਉਹ ਜਾਂਦੀ ਜਾਂਦੀ ਰੁਕ ਗਈ ਤੇ ਦਿਲ ਵਿੱਚ ਸੋਚਿਆ, ਇੰਨੀ ਸੋਹਣੀ ਆਵਾਜ਼ ਹੈ, ਦਿਲ ਕਰਦਾ ਹੈ ਕੋਲ ਬੈਠ ਕੇ ਸੁਣਾਂ, ਪਰ ਡਰ ਲੱਗਦਾ ਹੈ ਆਪਣੇ ਘਰ ਵਾਲੇ ਤੋਂ ਕਦੇ ਝਿੜਕਾਂ ਨਾ ਮਾਰੇ, ਗੁੱਸਾ ਨਾ ਹੋ ਜਾਵੇ। ਕਹਿੰਦੇ ਉਹ ਵਾਪਸ ਆ ਗਈ, ਫਿਰ ਘਰ ਚਲੀ ਗਈ। ਦੂਜੇ ਦਿਨ ਫਿਰ ਆਈ, ਦੋਧਾ ਆਪਣੇ ਖੇਤਾਂ ਵਿੱਚ ਹਲ ਵਾਹ ਰਿਹਾ ਸੀ। ਇਹ ਫਿਰ ਪ੍ਰਸਾਦਾ ਲੈ ਕੇ ਆਈ। ਗੁਰੂ ਪਿਆਰਿਓ, ਅੱਜ ਜਦੋਂ ਪ੍ਰਸਾਦਾ ਛੇਤੀ ਛੇਤੀ ਛਕਾਇਆ, ਫਿਰ ਉਹ ਝਾੜੀ ਦੇ ਓਹਲੇ ਤੋਂ ਵੇਖਦੀ ਹੈ, ਕਹਿੰਦੀ ਹੈ, ਤਿੰਨ ਜਣੇ ਹਨ, ਕੱਲ੍ਹ ਦੀ ਰਬਾਬ ਵੱਜੀ ਜਾਂਦੀ ਹੈ, ਦਿਲ ਕਰੇ ਸੁਣੀ ਜਾਵਾਂ। ਫਿਰ ਦਿਲ ਕਰਦਾ ਹੈ ਉਹਨਾਂ ਕੋਲ ਜਾਵਾਂ, ਪਰ ਹਿੰਮਤ ਨਹੀਂ ਪਾਉਂਦੀ ਨੇੜੇ ਜਾਣ ਦੀ, ਦੋਧਾ ਝਿੜਕਾਂ ਹੀ ਨਾ ਮਾਰੇ। ਅੱਜ ਫੇਰ ਘਰ ਚਲੀ ਗਈ। ਗੁਰੂ ਪਿਆਰਿਓ, ਜਦੋਂ ਤੀਜੇ ਦਿਨ ਪ੍ਰਸਾਦਾ ਲੈ ਕੇ ਆਈ, ਭਾਈ ਦੋਧੇ ਨੂੰ ਪ੍ਰਸਾਦਾ ਛਕਾਇਆ ਤੇ ਰਬਾਬ ਦੀ ਆਵਾਜ਼ ਸੁਣੀ। ਇਹਨੇ ਪਹਿਲੇ ਦਿਨ ਸੁਣਿਆ, ਦੂਜੇ ਦਿਨ ਸੁਣਿਆ, ਅੱਜ ਇੰਨਾ ਦਿਲ ਕਰਦਾ ਹੈ, ਸੋਚਦੀ ਹੈ ਕਿੰਨਾ ਕੁ ਚਿਰ ਖੜ੍ਹੀ ਹੋ ਕੇ ਸੁਣਦੀ ਰਹਾਂਗੀ, ਪੁੱਛਾਂ ਤਾਂ ਸਹੀ ਜਾ ਕੇ ਕਿ ਕੌਣ ਹਨ, ਇੰਨਾ ਸੋਹਣਾ ਰਾਗ ਵਜਾਉਂਦੇ ਨੇ। ਇਹਨੇ ਪੁੱਛਿਆ ਨਹੀਂ ਭਾਈ ਦੋਧੇ ਤੋਂ, ਡਰ ਲੱਗਦਾ ਹੈ ਦੋਧਾ ਕਿਤੇ ਝਿੜਕਾਂ ਨਾ ਮਾਰੇ। ਫਿਰ ਸੋਚਦੀ ਹੈ, ਕੋਈ ਗੱਲ ਨਹੀਂ, ਝਿੜਕਾਂ ਹੀ ਮਾਰ ਲਏਗਾ ਤਾਂ ਕੀ ਹੋਣਾ, ਮਾਰਨ ਥੋੜ੍ਹਾ ਲੱਗੇਗਾ। ਇਹਨੇ ਵੱਡਾ ਦਿਲ ਕੀਤਾ ਤੇ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ ਚਲੀ ਗਈ। ਭਾਈ ਬਾਲਾ ਜੀ ਚੌਰ ਸਾਹਿਬ ਕਰਦਾ ਹੈ, ਭਾਈ ਮਰਦਾਨਾ ਜੀ ਰਬਾਬ ਵਜਾ ਰਿਹਾ ਹੈ। ਜਦ ਉਹ ਜਾ ਕੇ ਗੁਰੂ ਜੀ ਦੇ ਅੱਗੇ ਬੈਠ ਗਈ ਤੇ ਪੁੱਛਿਆ, ਜੀ ਤੁਸੀਂ ਕੌਣ ਹੋ? ਭਾਈ ਮਰਦਾਨਾ ਜੀ ਕਹਿੰਦਾ, ਅਸੀਂ ਕੌਣ ਹਾਂ? ਅਸੀਂ ਆਮ ਇਨਸਾਨ ਹਾਂ। ਕਹਿੰਦੀ, ਆਮ ਇਨਸਾਨ? ਆਮ ਇਨਸਾਨ ਤਾਂ ਨਹੀਂ ਹੋ ਸਕਦੇ। ਆਮ ਇਨਸਾਨਾਂ ਨੂੰ ਭੁੱਖ ਵੀ ਲੱਗੇ ਤੇ ਪਿਆਸ ਵੀ ਲੱਗੇ। ਕਹਿੰਦੀ, ਤਿੰਨ ਦਿਨ ਹੋ ਗਏ ਨੇ ਮੈਨੂੰ ਵੇਖਦੀ ਨੂੰ। ਆਹ ਨਾਲ ਜੰਗਲ ਤੋਂ ਬਾਹਰ ਸਾਡੀ ਜ਼ਮੀਨ ਹੈ ਤੇ ਮੇਰੇ ਘਰ ਵਾਲਾ ਜ਼ਮੀਨ ਵਾਹੁੰਦਾ ਹੈ। ਪ੍ਰਸਾਦਾ ਮੈਂ ਲੈ ਕੇ ਆਉਂਦੀ ਹਾਂ। ਤਿੰਨ ਦਿਨ ਹੋ ਗਏ ਨੇ ਮੈਨੂੰ ਵੇਖਦੀ ਨੂੰ। ਨਾ ਤੁਸੀਂ ਪ੍ਰਸਾਦਾ ਛਕਿਆ ਹੈ, ਨਾ ਦੁੱਧ ਛਕਿਆ ਹੈ, ਨਾ ਪਾਣੀ ਪੀਤਾ ਹੈ। ਤੁਸੀਂ ਜਿਉਂਦੇ ਕਾਹਦੇ ਸਿਰ ਤੇ ਹੋ? ਫਿਰ ਗੁਰੂ ਜੀ ਵੱਲ ਇਸ਼ਾਰਾ ਕਰਦੀ ਹੈ, ਇਹ ਕੌਣ ਹੈ, ਇੰਨਾ ਨੂਰਾਨੀ ਚਿਹਰਾ? ਤਦ ਭਾਈ ਮਰਦਾਨਾ ਜੀ ਕਹਿੰਦੇ, ਨਿਰੰਕਾਰ ਆਪ ਧਰਤੀ ਤੇ ਆਇਆ ਹੈ, ਪਤਾ ਹੈ ਕੌਣ ਹਨ? ਇਹ ਸਤਿਗੁਰੂ ਨਾਨਕ ਸਾਹਿਬ ਹਨ। ਰੱਬ ਆਪ ਧਰਤੀ ਤੇ ਆਇਆ ਹੈ। ਕਹਿੰਦੀ, ਅੱਛਾ। ਫਿਰ ਮੱਥਾ ਟੇਕਿਆ ਤੇ ਕਿਹਾ, ਰਬਾਬ ਵਜਾਉਣ ਵਾਲਿਆ, ਤੇਰੀ ਰਬਾਬ ਦੀ ਖਿੱਚੀ ਹੋਈ ਆਈ ਹਾਂ ਤੇ ਸੁਣਨ ਆਈ ਹਾਂ, ਹੁਣ ਬੰਦ ਨਾ ਕਰ। ਭਾਈ ਮਰਦਾਨਾ ਜੀ ਰਬਾਬ ਵਜਾਉਂਦਾ ਰਿਹਾ, ਉਹ ਝੂਮੀ ਗਈ, ਰਸ ਆ ਗਿਆ ਅਤੇ ਜਦੋਂ ਮਹਾਰਾਜ ਦੇ ਨੇਤਰ ਖੁੱਲੇ ਤਾਂ ਦ੍ਰਿਸ਼ਟੀ ਪਈ ਤਾਂ ਉਹ ਨਿਹਾਲ ਹੋ ਗਈ। ਹੱਥ ਜੋੜ ਕੇ ਚਰਨਾਂ ਤੇ ਸਿਰ ਰੱਖਿਆ, ਕਹਿਣ ਲੱਗੀ, ਮਹਾਰਾਜ ਇੰਨਾ ਸੋਹਣਾ ਗੀਤ ਗਾਉਂਦੇ ਹੋ, ਇੰਨਾ ਆਨੰਦ ਆਉਂਦਾ ਹੈ, ਕੀ ਗਾਉਂਦੇ ਹੋ? ਗੁਰੂ ਜੀ ਨੇ ਕਿਹਾ, ਮਾਲਕ ਦੇ ਗੀਤ। ਅੱਛਾ। ਕਹਿੰਦੀ, ਮਹਾਰਾਜ ਮੇਰੇ ਦਿਲ ਵਿੱਚ ਇੱਕ ਇੱਛਾ ਹੈ, ਤੁਹਾਨੂੰ ਤਿੰਨ ਦਿਨ ਹੋ ਗਏ ਨੇ ਵੇਖਦਿਆਂ ਨੂੰ, ਤੁਸੀਂ ਰਬਾਬ ਵਜਾਈ ਜਾਂਦੇ ਹੋ, ਚੌਕੜਾ ਮਾਰ ਕੇ ਬੈਠੇ ਹੋ। ਮਹਾਰਾਜ ਮੇਰਾ ਦਿਲ ਕਰਦਾ ਹੈ ਮੈਂ ਤੁਹਾਨੂੰ ਦੁੱਧ ਛਕਾਵਾਂ, ਤੁਸੀਂ ਕੁਝ ਖਾਧਾ ਪੀਤਾ ਵੀ ਨਹੀਂ ਹੈ। ਮਹਾਰਾਜ ਕਹਿੰਦੇ, ਧੀਏ ਸਾਡੀ ਕੋਈ ਇੱਛਾ ਨਹੀਂ, ਸਾਨੂੰ ਤਾਂ ਨਾਮ ਦਾ ਹੀ ਆਹਾਰ ਹੈ, ਦੁੱਧ ਮਿਲੇ ਨਾ ਮਿਲੇ ਸਾਨੂੰ ਖਾਣ ਪੀਣ ਨਾਲ ਨਹੀਂ। ਹੱਥ ਜੋੜ ਕੇ ਕਹਿੰਦੀ, ਮਹਾਰਾਜ ਮੈਂ ਦੁੱਧ ਲੈ ਆਵਾਂ ਤਾਂ ਛਕ ਲਵੋਗੇ? ਦਿਲ ਕਰਦਾ ਹੈ। ਗੁਰੂ ਜੀ ਕਹਿੰਦੇ, ਲੈ ਆ ਧੀਏ, ਛਕ ਲਵਾਂਗੇ। ਗੁਰੂ ਪਿਆਰਿਓ, ਭੱਜੀ ਗਈ ਆਪਣੇ ਘਰ। ਘਰ ਜਾ ਕੇ ਤਿਆਰੀ ਕੀਤੀ ਕਿ ਗੁਰੂ ਜੀ ਵਾਸਤੇ ਸਵੇਰੇ ਦੁੱਧ ਲੈ ਜਾਣਾ ਹੈ ਅਤੇ ਕੀਰਤਨ ਸੁਣਨਾ ਹੈ। ਕਿ ਕਹਿੰਦੇ ਹਨ, ਉਹਨੇ ਦੂਜੇ ਦਿਨ ਇਸ਼ਨਾਨ ਕੀਤਾ, ਸੁੱਚੇ ਵਸਤਰ ਪਾਏ, ਦੁੱਧ ਗਰਮ ਕੀਤਾ, ਨਾਲ ਕਟੋਰੇ ਲਏ ਤੇ ਉਹ ਬੜੇ ਪਿਆਰ ਨਾਲ ਵਾਹਿਗੁਰੂ ਜੀ ਦੇ ਗੁਣ ਗਾਉਂਦੀ ਹੋਈ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੀ।
ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਦੁੱਧ ਰੱਖਿਆ ਤਾਂ ਪਹਿਲਾਂ ਕੀਰਤਨ ਹੋਇਆ, ਫਿਰ ਭੋਗ ਪਿਆ। ਫਿਰ ਮਹਾਰਾਜ ਜੀ ਨੇ ਕਿਹਾ, ਹੁਣ ਪਾ ਧੀਏ ਦੁੱਧ। ਗੁਰੂ ਜੀ ਨੇ ਦੁੱਧ ਛਕਿਆ। ਭਾਈ ਬਾਲੇ ਜੀ ਅਤੇ ਭਾਈ ਮਰਦਾਨੇ ਜੀ ਨੇ ਵੀ ਦੁੱਧ ਛਕਿਆ। ਤਦ ਭਾਈ ਮਰਦਾਨਾ ਜੀ ਕਹਿੰਦਾ, ਬਾਬਾ ਜੀ ਕਿਰਪਾ ਹੋ ਗਈ ਹੈ ਤੁਹਾਡੀ, ਕਈ ਦਿਨਾਂ ਤੋਂ ਭੁੱਖੇ ਹੀ ਤੁਰੇ ਫਿਰਦੇ ਸੀ। ਤੇ ਭਾਈ ਦੋਧੇ ਦੀ ਘਰਵਾਲੀ ਹੱਥ ਜੋੜ ਕੇ ਬੋਲੀ, ਮਹਾਰਾਜ ਤੁਸੀਂ ਕਿਰਪਾ ਕੀਤੀ ਦੁੱਧ ਛਕ ਕੇ, ਮਹਾਰਾਜ ਕੱਲ੍ਹ ਨੂੰ ਵੀ ਲੈ ਆਵਾਂ ਤਾਂ ਛਕ ਲਵੋਗੇ? ਗੁਰੂ ਮਹਾਰਾਜ ਜੀ ਨੇ ਕਿਹਾ, ਹਾਂ ਛਕ ਲਵਾਂਗੇ। ਗੁਰੂ ਪਿਆਰਿਓ, ਉਹ ਦੂਜੇ ਦਿਨ ਵੀ ਦੁੱਧ ਲੈ ਕੇ ਆਈ ਤੇ ਦੁੱਧ ਛਕਾ ਕੇ ਘਰ ਚਲੀ ਗਈ। ਇਸੇ ਤਰ੍ਹਾਂ ਕਈ ਦਿਨ ਹੋ ਗਏ, ਰੋਜ਼ ਆਉਣਾ ਤੇ ਦੁੱਧ ਛਕਾ ਕੇ ਘਰ ਚਲੀ ਜਾਣਾ। ਪਰ ਉਹਦੀ ਸੁਰਤ ਗੁਰੂ ਜੀ ਨਾਲ ਜੁੜ ਗਈ। ਕਿਸੇ ਸਹੇਲੀਆਂ ਨਾਲ ਗੱਲ ਨਹੀਂ ਕਰਦੀ। ਘਰਵਾਲਾ ਦੇਖ ਕੇ ਹੈਰਾਨ ਹੋ ਗਿਆ ਕਿ ਇਹਨੂੰ ਕੀ ਹੋ ਗਿਆ ਹੈ। ਤੇ ਇੱਕ ਦਿਨ ਇਹਦੀਆਂ ਸਹੇਲੀਆਂ ਨੇ ਭਾਈ ਦੋਧੇ ਨੂੰ ਸ਼ਿਕਾਇਤ ਕੀਤੀ ਕਿ ਇਹ ਬਹੁਤ ਭੈੜੀ ਹੈ ਤੇ ਇਹ ਨਾ ਬੋਲਦੀ ਹੈ ਨਾ ਹੱਸਦੀ ਹੈ, ਅੱਗੇ ਤਾਂ ਬੜੀਆਂ ਗੱਲਾਂ ਮਾਰਦੀ ਸੀ, ਇਹਨੂੰ ਕੀ ਹੋ ਗਿਆ ਹੈ? ਤਦ ਭਾਈ ਦੋਧਾ ਕਹਿੰਦਾ, ਹੈਰਾਨ ਤਾਂ ਮੈਂ ਵੀ ਹਾਂ ਇਸ ਗੱਲ ਤੇ। ਉਹ ਕਹਿੰਦੀਆਂ, ਦੋਧਿਆ ਤੈਨੂੰ ਪਤਾ ਨਹੀਂ। ਭਾਈ ਦੋਧਾ ਕਹਿੰਦਾ, ਨਾ। ਉਹ ਕਹਿੰਦੀਆਂ, ਤੈਨੂੰ ਅਸੀਂ ਦਸੀਏ। ਕਹਿੰਦਾ, ਦੱਸੋ। ਕਹਿੰਦੀਆਂ, ਤੇਰੇ ਘਰ ਵਾਲੀ ਰੋਜ਼ ਦੁੱਧ ਲੈ ਕੇ ਜਾਂਦੀ ਹੈ, ਪਰ ਇਹ ਨਹੀਂ ਪਤਾ ਜਾਂਦੀ ਕਿੱਥੇ ਹੈ। ਕਹਿੰਦਾ, ਅੱਛਾ। ਕਹਿੰਦੀਆਂ, ਵੇਖ ਤੂੰ ਆਪਣੇ ਘਰ ਨੂੰ ਸੰਭਾਲ। ਗੁਰੂ ਪਿਆਰਿਓ, ਭਾਈ ਦੋਧਾ ਘਰ ਆ ਗਿਆ ਤੇ ਸੋਚਿਆ ਕਿ ਕਿਸੇ ਦੇ ਕਹੇ ਕਹਾਏ ਤੇ ਡਾਂਗ ਨਹੀਂ ਚੁੱਕਣੀ, ਮੈਂ ਆਪਣੀਆਂ ਅੱਖਾਂ ਨਾਲ ਵੇਖਾਂਗਾ ਤਾਂ ਹੀ ਯਕੀਨ ਕਰਾਂਗਾ। ਭਾਈ ਦੋਧੇ ਨੂੰ ਪਤਾ ਲੱਗ ਗਿਆ। ਉਹਦੀ ਘਰਵਾਲੀ ਨੇ ਇਸ਼ਨਾਨ ਕੀਤਾ, ਸੁੱਚੇ ਵਸਤਰ ਪਾਏ ਤੇ ਦੁੱਧ ਗਰਮ ਕਰਕੇ ਚੱਲ ਪਈ। ਵਾਹਿਗੁਰੂ ਵਾਹਿਗੁਰੂ ਕਰਦੀ ਹੋਈ ਤੁਰੀ ਜਾਂਦੀ ਹੈ। ਗੁਰੂ ਜੀ ਵਾਸਤੇ ਦੁੱਧ ਲੈ ਕੇ ਚੱਲੀ ਹੈ। ਪਿੱਛੇ ਪਿੱਛੇ ਭਾਈ ਦੋਧਾ ਹੱਥ ਵਿੱਚ ਡਾਂਗ ਫੜੀ ਹੋਈ ਹੈ। ਕਹਿੰਦਾ, ਅੱਜ ਵੇਖਾਂਗਾ ਜਾਂਦੀ ਕਿੱਥੇ ਹੈ। ਜਦੋਂ ਦੁੱਧ ਲੈ ਕੇ ਗਈ ਤਦ ਭਾਈ ਦੋਧਾ ਝਾੜੀਆਂ ਦੇ ਓਹਲੇ ਖੜਾ ਹੋ ਗਿਆ। ਇਹਨੇ ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਦੁੱਧ ਰੱਖ ਦਿੱਤਾ। ਕੀਰਤਨ ਸ਼ੁਰੂ ਹੋ ਗਿਆ। ਤਦ ਭਾਈ ਦੋਧਾ ਵੇਖ ਕੇ ਕਹਿੰਦਾ, ਇਹ ਤਾਂ ਫਕੀਰ ਨੇ। ਝਾੜੀਆਂ ਦੇ ਓਹਲੇ ਖੜੋ ਕੇ ਕਹਿੰਦਾ, ਇਹ ਮਾੜੀ ਥਾਂ ਤੇ ਨਹੀਂ ਆਈ ਹੈ, ਜਿਵੇਂ ਉਹ ਗੱਲਾਂ ਕਰਦੀਆਂ ਸੀ। ਫਿਰ ਵੀ ਇਹਨੇ ਮੇਰੇ ਕੋਲੋਂ ਪੁੱਛ ਲੈਣਾ ਸੀ ਕਿ ਜਾਵਾਂ ਕਿ ਨਾ ਜਾਵਾਂ। ਕੀਰਤਨ ਹੋਇਆ, ਭੋਗ ਪਿਆ। ਮਹਾਰਾਜ ਨੇ ਪੁੱਛਿਆ, ਧੀਏ ਆ ਗਈ ਹੈ? ਕਹਿੰਦੀ, ਹਾਂ ਮਹਾਰਾਜ। ਮਹਾਰਾਜ ਦੁੱਧ ਛਕੋ। ਮਹਾਰਾਜ ਕਹਿੰਦੇ, ਲਿਆ ਧੀਏ ਛਕੀਏ। ਅਤੇ ਕਿਹਾ, ਧੀਏ ਅੱਜ ਦੁੱਧ ਚਾਰ ਥਾਵਾਂ ਤੇ ਨਹੀਂ, ਪੰਜ ਥਾਂ ਤੇ ਪਾ ਲੈ। ਕਹਿੰਦੀ, ਮਹਾਰਾਜ ਪੰਜਵਾਂ ਕੌਣ ਹੈ? ਅੱਗੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਤੇ ਤੁਸੀਂ ਛਕਦੇ ਹੋ ਤੇ ਮੈਂ, ਮਹਾਰਾਜ ਅੱਜ ਪੰਜਵਾਂ ਕੌਣ ਹੈ? ਕਹਿੰਦੇ, ਧੀਏ ਉਹ ਝਾੜੀਆਂ ਓਹਲੇ ਖੜ੍ਹਾ ਹੈ, ਜਾ ਉਹਨੂੰ ਬੁਲਾ ਲੈ ਆ। ਗੁਰੂ ਜੀ ਦਾ ਹੁਕਮ ਮੰਨ ਕੇ ਉਹ ਭੱਜੀ ਗਈ ਉਧਰ ਤੇ ਜਾ ਕੇ ਦੇਖਿਆ, ਇਹ ਤਾਂ ਮੇਰੇ ਘਰ ਵਾਲਾ ਦੋਧਾ ਹੈ। ਕਹਿੰਦੀ, ਆ ਜਾਓ, ਇੱਥੇ ਖੜ੍ਹੇ ਕੀ ਕਰਦੇ ਹੋ, ਤੁਹਾਨੂੰ ਮਹਾਰਾਜ ਬੁਲਾ ਰਹੇ ਹਨ। ਘਰੋਂ ਚੱਲਿਆ ਸੀ ਤਾਂ ਬੜਾ ਤੱਤਾ ਸੀ, ਪਰ ਇੱਥੇ ਆ ਕੇ ਬੜਾ ਨੀਵਾਂ ਹੋ ਗਿਆ ਤੇ ਕਹਿੰਦਾ, ਭਾਗਵਾਨੇ ਮੈਨੂੰ ਦੱਸਣਾ ਤਾਂ ਸੀ ਕਿ ਮੈਂ ਫਕੀਰਾਂ ਕੋਲ ਜਾਂਦੀ ਹਾਂ। ਕਹਿੰਦੀ, ਹੁਣ ਗੁਰੂ ਜੀ ਬੁਲਾ ਰਹੇ ਹਨ। ਕਹਿੰਦਾ, ਮੈਂ ਤਾਂ ਝਾੜੀਆਂ ਦੇ ਓਹਲੇ ਖੜ੍ਹਾ ਸੀ, ਤੇਰੇ ਗੁਰੂ ਨੇ ਮੈਨੂੰ ਵੇਖ ਕਿਵੇਂ ਲਿਆ, ਉਹਨੂੰ ਪਤਾ ਕਿਵੇਂ ਲੱਗ ਗਿਆ ਕਿ ਮੈਂ ਝਾੜੀਆਂ ਓਹਲੇ ਖੜ੍ਹਾ ਹਾਂ। ਕਹਿੰਦੀ, ਇਹ ਗੱਲਾਂ ਫੇਰ ਕਰਿਓ, ਤੇਰੇ ਭਾਗ ਜਾਗ ਗਏ ਨੇ, ਤੈਨੂੰ ਬਾਬੇ ਨਾਨਕ ਨੇ ਬੁਲਾ ਲਿਆ ਹੈ। ਕਹਿੰਦੀ, ਇੱਥੇ ਰੁਕੋ, ਮਹਾਰਾਜ ਨੇ ਬੁਲਾਇਆ ਹੈ ਤੈਨੂੰ। ਗੁਰੂ ਪਿਆਰਿਓ, ਭਾਈ ਦੋਧਾ ਆਇਆ ਤੇ ਆ ਕੇ ਬੈਠ ਗਿਆ, ਨਮਸਕਾਰ ਨਹੀਂ ਕੀਤੀ। ਕਹਿੰਦੀ, ਮੱਥਾ ਟੇਕ ਮਹਾਰਾਜ ਨੂੰ। ਉਹਨੇ ਬੈਠਿਆਂ ਬੈਠਿਆਂ ਹੀ ਹੱਥ ਜੋੜੇ। ਮਹਾਰਾਜ ਕਹਿੰਦੇ, ਧੀਏ ਪਾ ਦੁੱਧ। ਕਹਿੰਦੀ, ਮਹਾਰਾਜ ਸੱਤ ਵਚਨ। ਤਾਂ ਉਹਨੇ ਸਾਰਿਆਂ ਨੂੰ ਦੁੱਧ ਫੜਾ ਦਿੱਤਾ। ਮਹਾਰਾਜ ਕਹਿਣ ਲੱਗੇ, ਭਾਈ ਦੋਧਿਆ ਦੁੱਧ ਛਕ ਲੈ। ਕਹਿੰਦਾ, ਨਾ ਮਹਾਰਾਜ ਤੁਸੀਂ ਛਕੋ। ਮਹਾਰਾਜ ਫਿਰ ਕਹਿੰਦੇ, ਦੋਧਿਆ ਸਾਰੇ ਛਕ ਰਹੇ ਹਾਂ, ਇਹ ਪ੍ਰਸਾਦ ਬਣ ਗਿਆ ਹੈ, ਲੰਗਰ ਬਣ ਗਿਆ ਹੈ, ਤੁਸੀਂ ਦੁੱਧ ਛਕ ਲਓ। ਕਹਿੰਦਾ, ਨਾ ਮਹਾਰਾਜ ਤੁਸੀਂ ਛਕੋ। ਉਹਦੇ ਘਰ ਵਾਲੀ ਵੀ ਕਹਿ ਰਹੀ ਹੈ ਕਿ ਮਹਾਰਾਜ ਕਹਿ ਰਹੇ ਹਨ ਤਾਂ ਛਕ ਲੈ। ਮੰਨਦਾ ਨਹੀਂ, ਆਪਣੇ ਹੰਕਾਰ ਵਿੱਚ ਫਿਰਦਾ ਹੈ ਕਿ ਮੈਂ ਵੱਡਾ ਜ਼ਿਮੀਂਦਾਰ ਹਾਂ ਤੇ ਇਹ ਫਕੀਰ ਹਨ। ਫਿਰ ਮਹਾਰਾਜ ਕਹਿੰਦੇ ਹਨ, ਦੋਧਿਆ ਦੁੱਧ ਛਕ ਲੈ, ਛਕਦਾ ਕਿਉਂ ਨਹੀਂ? ਕਹਿੰਦਾ, ਮਹਾਰਾਜ ਤੁਸੀਂ ਛਕੋ ਦੁੱਧ, ਸਾਡੇ ਤਾਂ ਘਰੋਂ ਆਇਆ ਹੈ। ਮਹਾਰਾਜ ਫਿਰ ਕਹਿੰਦੇ ਹਨ, ਕੋਈ ਗੱਲ ਨਹੀਂ, ਤੇਰੇ ਘਰੋਂ ਆਇਆ ਹੈ, ਅਸੀਂ ਸਮਝਦੇ ਹਾਂ, ਸਾਰੇ ਛਕ ਰਹੇ ਹਾਂ, ਤੈਨੂੰ ਇਕੱਲੇ ਨੂੰ ਥੋੜ੍ਹੀ ਨਾ ਛੱਡਾਂਗੇ, ਪੀ ਲੈ ਦੁੱਧ ਤੂੰ ਵੀ। ਗੁਰੂ ਪਿਆਰਿਓ, ਹੰਕਾਰ ਦਾ ਭਰਿਆ ਹੋਇਆ ਬੋਲਿਆ, ਮਹਾਰਾਜ ਸਾਡੇ ਘਰੋਂ ਤਾਂ ਦੁੱਧ ਆਇਆ ਹੈ, ਸਾਡੇ ਘਰਾਂ ਵਿੱਚ ਤਾਂ ਮੱਝਾਂ ਬਣੀਆਂ ਨੇ, ਅਸੀਂ ਤਾਂ ਰੋਜ਼ ਪੀਵੀਦਾ ਹੈ, ਤੁਹਾਨੂੰ ਕਦੇ-ਕਦੇ ਮਿਲਦਾ ਹੈ, ਤੁਸੀਂ ਹੀ ਰੱਜ ਕੇ ਛਕ ਲਓ। ਮਹਾਰਾਜ ਕਹਿੰਦੇ, ਗੱਲ ਸੁਣ ਦੋਧਿਆ, ਜੇ ਇਹ ਗੱਲ ਹੈ ਕਿ ਕਹਿਣਾ ਹੈ ਕਿ ਕਦੇ-ਕਦੇ ਮਿਲਦਾ ਹੈ, ਰੱਜ ਕੇ ਛਕ ਲਈਏ, ਫੇਰ ਤੂੰ ਜਾਣਦਾ ਨਹੀਂ। ਅਤੇ ਕਿਹਾ, ਜਾ ਇਹ ਗੜਵਾ ਲੈ ਜਾ, ਜਾ ਉੱਥੇ ਭਰ ਕੇ ਲਿਆ ਜਿੱਥੋਂ ਉਹ ਨਦੀ ਵਗ ਰਹੀ ਹੈ। ਉਹਦੀ ਘਰਵਾਲੀ ਮਹਾਰਾਜ ਜੀ ਤੋਂ ਮਾਫੀ ਮੰਗੀ ਜਾਵੇ। ਕਹਿੰਦੀ, ਮਹਾਰਾਜ ਮਾਫ ਕਰ ਦਿਓ ਇਹਨੂੰ। ਮਹਾਰਾਜ ਕਹਿੰਦੇ, ਧੀਏ ਤੇਰਾ ਕੋਈ ਕਸੂਰ ਨਹੀਂ, ਉਹ ਹੀ ਬੋਲਿਆ ਹੈ। ਗੁਰੂ ਪਿਆਰਿਓ, ਦੋਧਾ ਪਾਣੀ ਦਾ ਗੜਵਾ ਭਰਨ ਗਿਆ। ਜਦੋਂ ਉਹਨੇ ਪਾਣੀ ਦਾ ਗੜਵਾ ਭਰ ਕੇ ਪਿੱਛੇ ਨੂੰ ਮੁੜਿਆ ਤਾਂ ਜਿਹੜਾ ਗੜਵੇ ਵਿੱਚ ਪਾਣੀ ਸੀ ਉਹ ਪਾਣੀ ਨਾ ਰਿਹਾ, ਉਹ ਦੁੱਧ ਬਣ ਗਿਆ। ਦੋਧਾ ਕਦੇ ਥੱਲੇ ਵੇਖਦਾ ਹੈ ਤੇ ਕਦੇ ਪਿੱਛੇ ਨਦੀ ਵੱਲ ਵੇਖਦਾ ਹੈ, ਕਦੇ ਆਪਣੇ ਵੱਲ ਵੇਖਦਾ ਹੈ। ਕਹਿੰਦਾ, ਆਹ ਕੀ, ਭਰਿਆ ਤਾਂ ਪਾਣੀ ਸੀ, ਦੁੱਧ ਕਿਵੇਂ ਬਣ ਗਿਆ? ਮਨ ਢਹਿ ਪਿਆ ਉਸੇ ਵੇਲੇ ਉਹਦਾ ਅਤੇ ਵਾਪਸ ਆ ਗਿਆ ਮਹਾਰਾਜ ਕੋਲ। ਮਹਾਰਾਜ ਕਹਿੰਦੇ, ਦੋਧਿਆ ਦੱਸ ਹੁਣ ਸਾਨੂੰ ਦੁੱਧ ਕਦੇ-ਕਦੇ ਮਿਲਦਾ ਹੈ ਕਿ ਤੈਨੂੰ? ਹੁਣ ਦੱਸ ਦੋਧਿਆ, ਜੇ ਚਾਹੀਏ ਤਾਂ ਦੁੱਧ ਦੀਆਂ ਨਹਿਰਾਂ ਚਲਾ ਦਈਏ, ਕਿਹੜੀ ਗੱਲ ਦਾ ਹੰਕਾਰ ਕਰਦਾ ਹੈ ਤੂੰ? ਗੁਰੂ ਪਿਆਰਿਓ, ਹੱਥ ਜੋੜ ਕੇ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਿਹਾ, ਮਹਾਰਾਜ ਗਲਤੀ ਹੋ ਗਈ। ਤਾਂ ਗੁਰੂ ਜੀ ਕਹਿੰਦੇ, ਬਹਿ ਜਾ। ਤੇ ਕਹਿੰਦੇ, ਧੀਏ ਤੂੰ ਦੁੱਧ ਨਾਲ ਸਾਡੀ ਸੇਵਾ ਇੰਨੇ ਦਿਨ ਕੀਤੀ ਹੈ, ਦੱਸ ਤੈਨੂੰ ਕੀ ਚਾਹੀਦਾ ਹੈ? ਗੁਰੂ ਪਿਆਰਿਓ, ਉਹ ਕਹਿੰਦੀ, ਮਹਾਰਾਜ ਜਿਵੇਂ ਮੈਨੂੰ ਪਹਿਲੇ ਦਿਨ ਤੁਹਾਡੇ ਦਰਸ਼ਨ ਕਰਕੇ ਆਨੰਦ ਆਇਆ ਸੀ, ਉਹ ਮੈਨੂੰ ਸਦਾ ਵਾਸਤੇ ਬਖਸ਼ ਦਿਓ। ਗੁਰੂ ਜੀ ਕਹਿਣ ਲੱਗੇ, ਚੰਗਾ ਨਾਮ ਚਾਹੀਦਾ ਹੈ? ਕਹਿੰਦੀ, ਹਾਂ ਮਹਾਰਾਜ। ਤਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਉਹਦੇ ਰੋਮ ਰੋਮ ਵਿੱਚ ਸਿਮਰਨ ਹੋਣ ਲੱਗ ਪਿਆ ਤੇ ਭਾਈ ਦੋਧਾ ਵੀ ਕੋਲ ਬੈਠਾ ਸੀ। ਮਹਾਰਾਜ ਕਹਿੰਦੇ, ਤੂੰ ਵੀ ਮੰਗ ਲੈ, ਦੱਸ ਕੀ ਚਾਹੀਦਾ ਹੈ? ਕਹਿੰਦਾ, ਮਹਾਰਾਜ ਘਰ ਵਿੱਚ ਦੁੱਧ ਦੀ ਥੋੜ ਹੈ, ਮਹਾਰਾਜ ਜ਼ਮੀਨ ਵੀ ਥੋੜੀ ਹੈ ਤੇ ਘਰ ਵਿੱਚ ਇੱਕ ਦਾਤ ਵੀ ਦੇ ਦਿਓ, ਘਰ ਵਿੱਚ ਬੱਚਾ ਨਹੀਂ ਹੈ। ਉਹਦੇ ਘਰ ਵਾਲੀ ਰੋਕੀ ਜਾਂਦੀ ਹੈ, ਕਹਿੰਦੀ, ਆਹ ਕੁਝ ਨਾ ਮੰਗ, ਜੋ ਮੈਂ ਮੰਗਿਆ ਹੈ ਮੈਨੂੰ ਪੁੱਛ ਕਿਤਨਾ ਆਨੰਦ ਆ ਰਿਹਾ ਹੈ। ਕਹਿੰਦਾ, ਨਾ ਮਹਾਰਾਜ, ਤੁਸੀਂ ਸਾਰਾ ਕੁਝ ਦੇ ਸਕਦੇ ਹੋ, ਮਹਾਰਾਜ ਜੋ ਮੰਗਿਆ ਹੈ ਉਹ ਦੇ ਦਿਓ। ਮਹਾਰਾਜ ਕਹਿਣ ਲੱਗੇ, ਦੁੱਧ ਵੀ ਬਥੇਰਾ ਹੋ ਜਾਏਗਾ, ਜ਼ਮੀਨ ਵੀ ਵੱਧ ਜਾਏਗੀ ਤੇ ਇੱਕ ਸਾਲ ਬਾਅਦ ਤੇਰੇ ਘਰ ਪੁੱਤਰ ਵੀ ਪੈਦਾ ਹੋ ਜਾਏਗਾ। ਗੁਰੂ ਪਿਆਰਿਓ, ਇਸ ਤਰ੍ਹਾਂ ਮਹਾਰਾਜ ਜਦੋਂ ਬਖਸ਼ਿਸ਼ਾਂ ਕਰਦਾ ਹੈ ਤਾਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦਾ ਹੈ। ਸੋ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।